ਲੋ ਵੀ ਮਿੱਤਰੋ, ਕੀ ਹਾਲ ਚਾਲ ਆ? ਆਪਾਂ ਆਪਣੇ ਮੈਸੀ ਤੇ ਕਰਨਾ ਵਾ ਡੈਕ ਫਿੱਟ। ਆਹ ਪਿਆ ਆਪਣਾ ਡੈਕ ਤੇ ਮਿੱਟੀ ਵਿੱਚ ਵੇਖੋ ਕਿੰਨੀ ਜ਼ਿਆਦੀ ਆ। ਬਹੁਤ ਚਿਰ ਦਾ ਹੀ ਐਂ ਪਿਆ ਵਾ, ਬਾਹਲੇ ਚਿਰ ਦਾ ਹੀ ਐਂ ਪਿਆ ਤੂੜੀ ਤਾੜੀ ਵਾਲੇ ਅੰਦਰ, ਤੇ ਤੂੜੀ ਵੇਖੋ ਕਿੰਨੀ ਭਰੀ ਪਈ। ਸਾਰੇ ਪਾਸੇ ਐਂ ਹੀ ਆ। ਇਹਨੂੰ ਆਪਾਂ ਵਧੀਆ ਸਾਫ ਸਫਾਈ ਕਰਕੇ ਕਰਦੇ ਆ ਫਿੱਟ ਵਧੀਆ ਤਰੀਕੇ ਨਾਲ। ਬਹੁਤ ਜ਼ਿਆਦਾ ਮਿੱਟੀ ਆ। ਆਹ ਪੱਤੀਆਂ ਪੁੱਤੀਆਂ ਜੰਗਾਲੀਆਂ ਪਈਆਂ ਵਾ, ਇਹ ਵੀ ਆਪਾਂ ਰੰਗ ਕਰ ਦੇਣੀਆਂ, ਵਧੀਆ ਬਣਾ ਦੇਣਾ ਸਾਰਾ ਗੱਲਬਾਤ। ਲੈ ਵਿੱਚ ਵੇਖੋ ਕਿੰਨੀ ਮਿੱਟੀ। ਇਹ ਕਰੀ ਜਾਂਦੇ ਆਪਾਂ ਸਾਫ, ਨਾਲ ਨਾਲ ਤੁਹਾਨੂੰ ਆਪਾਂ ਬਲੌਗ ਵਿਖਾਈ ਜਾਂਦੇ ਆ ਤੇ ਨਾਲ ਨਾਲ ਸਾਫ ਕਰੀ ਜਾਂਦੇ ਆ। ਬੜਾ ਜ਼ਿਆਦਾ ਬੁਰਾ ਹਾਲ ਹੋਇਆ ਪਿਆ। ਲੈ ਬਈ ਆਪਣਾ ਆਹ ਜਾਲੀ ਤਾਂ ਹੋ ਗਈ ਆਪਣੀ ਸਾਫ ਵਧੀਆ ਚੰਗੇ ਤਰੀਕੇ ਨਾਲ, ਤੇ ਹੁਣ ਪਰਲਾ ਪਾਸਾ ਰਹਿ ਗਿਆ ਸਾਫ ਕਰਨ ਵਾਲਾ। ਇਹ ਜਾਲੀ ਜਿੰਨੀ ਕੁ ਸਾਫ ਹੋਈ ਕਰਤੀ ਆ, ਬਾਅਦ 'ਚ ਕਰਦੇ ਆ। ਹੁਣ ਇਹਦੀ ਵਾਰੀ। ਅੰਦਰ ਮੈਂ ਘੱਟਾ ਤੂੜੀ ਬਾਹਲੀ ਜ਼ਿਆਦਾ ਤੂੜੀ ਆ।
ਇੱਧਰ ਤੂੜੀ ਨਾਲ ਬਕਸਾ ਤਾਂ ਬਾਹਲਾ ਹੀ ਭਰਪੂਰ ਹੋਇਆ ਪਿਆ, ਸਿਰਾ ਲੱਗੀ ਹੋਈ ਇੱਧਰ ਤਾਂ ਤੂੜੀ ਨਾਲ। ਇਹਨੂੰ ਕਰਦੇ ਹਾਂ ਆਪਾਂ ਸਾਫ਼, ਤੁਹਾਨੂੰ ਵਿਖਾਉਣੇ ਆ। ਫਿਰ ਆਪਾਂ ਸਾਫ਼ ਕਰਕੇ ਕਰਾ ਜਾਣਾ ਫਿੱਟ ਮਿਸਤਰੀ ਕੋ। ਮਿਸਤਰੀ ਕੋ ਫਿਰ ਜਾਂਦੇ ਆ ਫਿੱਟ ਕਰਾਉਣ। ਸਿਰਾ। ਲਓ ਜੀ, ਆਪਾਂ ਆ ਗਏ ਆ ਟਰੈਕਟਰ ਦੇ ਡੈਕ ਲਵਾਉਣ। ਉਹ ਪਿਆ ਡੈਕ ਤੇ ਆਹ ਬਾਈ ਵੱਢੀ ਜਾਂਦਾ ਪੱਤੀ ਡੈਕ ਦੀ। ਬੰਪਰ ਵੀ ਟਰੈਕਟਰ ਦਾ ਖੁਲਾਤਾ, ਬੰਪਰ ਵੀ ਕਦੋਂ ਵੱਡਾ ਕਰ ਦੇਣਾ। ਫਿਰ ਆਹ ਗੱਲਬਾਤ ਐਂਡ ਕਰ ਦੇਣੀ ਆਪਾਂ। ਬਈ ਫਰੇਮ ਹੋ ਗਿਆ ਤਿਆਰ ਪੱਤੀਆਂ ਲਾ ਕੇ, ਬਾਈ ਕੱਸੀ ਜਾਂਦਾ। ਆਹ ਸਪਰੇਅ ਨਾਲ ਮਾਰਤਾ ਆਪਾਂ ਪੱਤੀਆਂ ਨੂੰ ਕਾਲਾ ਰੰਗ। ਬਣ ਗਿਆ ਫਰੇਮ। ਆਹ ਡੈਕ ਲਾਉਣਾ ਹੁਣ ਬਸ। ਲਓ ਜੀ, ਡੈਕ ਆਪਾਂ ਲਵਾ ਲਿਆ ਬਾਈਆਂ ਤੋਂ ਤੇ ਹੁਣ ਆਪਾਂ ਚੱਲੇ ਆ। ਟਰੈਕਟਰ ਸਟਾਰਟ ਆ, ਟਾਈਮ ਵਾਹਵਾ ਹੋ ਗਿਆ, ਚੱਲੀਏ।